ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਅਹਿਮ ਵਿਸ਼ੇ ਬਾਰੇ ਗੱਲ ਕਰਾਂਗੇ, ਉਹ ਹੈ ਸੂਣ ਵਾਲੇ ਪਸ਼ੂਆਂ ਦੀ ਸਭ ਤੋਂ ਖਤਰਨਾਕ ਬਿਮਾਰੀ। ਬਹੁਤ ਸਾਰੀਆਂ ਬਿਮਾਰੀਆਂ ਇੱਥੋਂ ਸ਼ੁਰੂ ਹੁੰਦੀਆਂ। ਅਸੀਂ ਇਹਨੂੰ ਕਹਿ ਦਿੰਦੇ ਹਾਂ ਪ੍ਰੈਗਨੈਂਸੀ ਟੌਕਸੀਮੀਆ ਜਾਂ ਬੱਚੇਦਾਨੀ ਦਾ ਜ਼ਹਿਰਬਾਦ। ਇਹ ਬਿਮਾਰੀ ਇੱਦਾਂ ਦੀ ਹੈ ਵੀ ਬਹੁਤ ਸਾਰੇ ਪਸ਼ੂ ਪਾਲਕਾਂ ਨੂੰ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਹੁੰਦਾ। ਜਦੋਂ ਇਹਦੇ ਰਿਜ਼ਲਟ ਸਾਹਮਣੇ ਆਉਂਦੇ ਫਿਰ ਪਤਾ ਲੱਗਦਾ। ਜਿਵੇਂ ਕਿ ਸੂਣ ਵਾਲੇ ਪਸ਼ੂ ਨੂੰ ਅਸੀਂ ਦੇਖਦੇ ਹਾਂ, ਅਚਾਨਕ ਜਦੋਂ ਪਸ਼ੂ ਸੂ ਪੈਂਦਾ ਵੀ ਮੈਸਟਾਈਟਸ ਬਹੁਤ ਜ਼ਿਆਦਾ ਹੋ ਗਈ ਹੈ, ਚਾਰੇ ਥਣਾਂ 'ਚੋਂ ਇੱਕ ਥਣ ਵੀ ਨਹੀਂ ਚੱਲਿਆ ਹੈਗਾ, ਝੋਟੀਆਂ 'ਚ ਦੇਖਿਆ ਜਾਂਦਾ ਹੈ, ਜਾਂ ਫਿਰ ਜੇਰ ਨਹੀਂ ਪਈ ਹੈਗੀ, ਜਾਂ ਫਿਰ ਅਸੀਂ ਦੇਖਦੇ ਹਾਂ ਵੀ ਬੱਚੇਦਾਨੀ ਦੇ ਵਿੱਚ ਹੋਰ ਕੋਈ ਸਮੱਸਿਆ ਬਹੁਤ ਜ਼ਿਆਦਾ ਹੋ ਗਈ, ਬਾਅਦ 'ਚ ਮੈਲਾ ਹੀ ਨਿਕਲੀ ਜਾ ਰਿਹਾ, ਤਾਰਾਂ ਸਾਫ਼ ਨਹੀਂ ਹੋ ਰਹੀਆਂ। ਸੋ ਇਹਦੇ ਬਾਰੇ ਆਪਾਂ ਵਿਸਤਾਰ 'ਚ ਗੱਲ ਕਰਾਂਗੇ। ਦੇਖੋ ਕੀ ਹੁੰਦਾ, ਜਿਹੜਾ ਹਾਰਮੋਨ ਹੁੰਦਾ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਹੁੰਦਾ, ਜਿਹਨੇ ਕਿ ਬੱਚੇਦਾਨੀ ਨੂੰ, ਪ੍ਰੈਗਨੈਂਸੀ ਨੂੰ, ਗਰਭਕਾਲ ਨੂੰ ਜਿਹਨੇ ਸਹੀ ਰੱਖਣਾ ਹੁੰਦਾ ਹੈ। ਜਿਵੇਂ ਜਿਵੇਂ ਸਮਾਂ ਪੂਰਾ ਹੁੰਦਾ ਜਾਂਦਾ, ਪਸ਼ੂ ਦੇ ਸੂਣ ਦਾ ਸਮਾਂ ਨੇੜੇ ਆਉਂਦਾ ਜਾਂਦਾ ਹੈ, ਤਾਂ ਜਿਹੜਾ ਪ੍ਰੋਜੈਸਟਰੋਨ ਹੁੰਦਾ ਹੈ ਇਹ ਈਸਟ੍ਰੋਜਨ ਦੇ ਵਿੱਚ ਬਦਲਣਾ ਬਦਲ ਜਾਂਦਾ ਹੈ। ਇਹਨੂੰ ਅਸੀਂ ਵਿਗਿਆਨਕ ਭਾਸ਼ਾ 'ਚ ਕਹਿੰਦੇ ਹਾਂ P four E two conversion. ਇਹਦੇ ਨਾਲ ਕੀ ਹੁੰਦਾ ਵੀ ਇਸ ਸਮੇਂ ਤੇ ਜਿਹੜਾ ਹਾਰਮੋਨ ਹੁੰਦਾ, ਜਦੋਂ P four E two ਬਦਲਦਾ ਹੈ ਤਾਂ ਕੋਰਟੀਸੋਲ ਦਾ ਰਿਲੀਜ਼ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਹ ਹਾਰਮੋਨ ਜਿਹੜੇ ਹੈਗੇ ਸੂਣ ਵਾਸਤੇ ਬਹੁਤ ਜ਼ਰੂਰੀ ਨੇ, ਬੱਚੇਦਾਨੀ ਤੇ ਉਹ ਬੱਚੇ ਦੇ ਬਾਹਰ ਆਉਣ ਵਾਸਤੇ। ਇਹਦੇ ਨਾਲ ਕੀ ਹੁੰਦਾ, ਇੱਕ ਨੈਚੁਰਲ ਕੁਦਰਤੀ ਤੌਰ ਤੇ ਇਮਿਊਨੋਸਪਰੈਸ਼ਨ ਹੋ ਜਾਂਦੀ ਹੈ, ਮਤਲਬ ਵੀ ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹੜੀ ਬਹੁਤ ਜ਼ਿਆਦਾ ਘਟ ਜਾਂਦੀ ਹੈ। ਇਹਦੇ ਨਾਲ ਹੀ ਕੀ ਹੁੰਦਾ, ਦੂਜੇ ਪਾਸੇ ਬੱਚੇ ਦਾ ਵਾਧਾ ਬੜੀ ਤੇਜ਼ੀ ਨਾਲ ਹੋ ਰਿਹਾ ਹੁੰਦਾ ਇਸ ਟਾਈਮ ਤੇ, ਜਿਹੜਾ ਪਸ਼ੂ ਦਾ ਰਿਊਮਨ ਹੈ, ਉਜਰੀ ਹੈ ਜਿਹੜੀ, ਉਹਦੀ ਜਗ੍ਹਾ ਘਟਦੀ ਜਾਂਦੀ ਹੈ। ਉਹਦੀ ਜਗ੍ਹਾ ਘਟਣ ਕਰਕੇ ਰਿਊਮਨ ਦੀ ਜਿਹੜੀ ਹਿਲਜੁਲ ਉਹ ਵੀ ਘਟਦੀ ਜਾਂਦੀ ਹੈ। ਅਸੀਂ ਕੀ ਹੁੰਦਾ, ਇਸ ਟਾਈਮ ਤੇ ਕੋਈ ਬਫਰ ਨਹੀਂ ਦੇਣਾ ਹੁੰਦਾ। ਸੋ ਉਹਦੇ ਕਰਕੇ ਕੁਦਰਤੀ ਤੌਰ ਤੇ ਕੀ ਹੁੰਦਾ ਵੀ ਰਿਊਮਨ ਦੇ ਵਿੱਚ ਤੇਜ਼ਾਬੀਪਨ ਜਿਹੜਾ ਹੈਗਾ ਉਹ ਵੀ ਵੱਧ ਜਾਂਦਾ ਹੈਗਾ। ਇਹ ਜਿਹੇ ਪਸ਼ੂ ਨੂੰ ਜੇ ਪਸ਼ੂ ਬੰਨਿਆ ਹੋਇਆ, ਉਹਦੀ ਹਿਲਜੁਲ ਨਹੀਂ ਹੋ ਰਹੀ, ਤਾਂ ਇਹ ਜਿਹੇ ਪਸ਼ੂ ਦੇ ਵਿੱਚ ਜਿਹੜੇ ਹੁੰਦੇ ਆ, ਜੇ ਮੰਨ ਲਓ ਉਹਦੇ ਖਾਣ ਪੀਣ 'ਚ ਕੋਈ ਪ੍ਰੋਬਲਮ ਹੈ ਜਾਂ ਪਾਣੀ 'ਚ ਪ੍ਰੋਬਲਮ ਹੈ, ਜਾਂ ਪਸ਼ੂ ਦੀ ਕੁਦਰਤੀ ਤੌਰ ਤੇ ਇਮਿਊਨਿਟੀ ਜਿਹੜੀ ਹੈਗੀ ਬਿਮਾਰੀਆਂ ਲੜਨ ਦੀ ਸ਼ਕਤੀ ਕਮਜ਼ੋਰ ਹੈ, ਜਾਂ ਫਿਰ ਇਹੋ ਜਿਹੇ ਪਸ਼ੂ 'ਚ ਜੇ ਮੰਨ ਲਓ ਕੋਈ ਬਿਮਾਰੀ ਹੈ ਜਿਵੇਂ ਪੀਲੀਆ ਰੋਗ ਹੈ, ਤਾਂ ਇਹੋ ਜਿਹੇ ਪਸ਼ੂ ਦੇ ਵਿੱਚ ਕੀ ਹੁੰਦਾ ਵੀ ਪੇਟ ਦੇ ਵਿੱਚ ਜ਼ਹਿਰੀਲੇ ਤੱਤ ਜਿਹੜੇ ਹੁੰਦੇ ਆ, ਐਂਡੋਟੌਕਸਿਨ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਉਹ ਬਣਨੇ ਸ਼ੁਰੂ ਹੋ ਜਾਂਦੇ ਆ। ਜਿਹੜੇ ਐਂਡੋਟੌਕਸਿਨ ਹੁੰਦੇ ਆ ਇਹ ਹਜ਼ਾਰਾਂ ਲੱਖਾਂ ਗੁਣਾ ਹੋਰ ਜ਼ਹਿਰੀਲੇ ਤੱਤਾਂ ਨਾਲੋਂ ਖਤਰਨਾਕ ਹੁੰਦੇ ਆ। ਖਾਸ ਕਰਕੇ ਜਿਹੜੇ ਪਸ਼ੂ ਪਾਲਕ ਵੀਰ ਐਂਟੀਬਾਇਓਟਿਕਸ ਦੀ ਅੰਧਾਧੁੰਦ ਵਰਤੋਂ ਕਰਦੇ ਆ, ਉਹਨਾਂ 'ਚ ਐਂਡੋਟੌਕਸਿਨ ਦਾ ਅਸਰ ਬਹੁਤ ਜ਼ਿਆਦਾ ਦੇਖਿਆ ਜਾਂਦਾ। ਜਾਂ ਜਿਹੜੇ ਹੈਗੇ ਜਿੱਥੇ FEED ਦੀ ਕੁਆਲਿਟੀ ਵਧੀਆ ਨਹੀਂ ਹੈਗੀ, ਜਾਂ ਤੂੜੀ ਦੇ ਵਿੱਚ ਤੂੜੀ ਗਿੱਲੀ ਹੈ, ਜਾਂ ਮੱਕੀ ਦਾ ਅਚਾਰ ਹੈ ਜਿਹਦੇ 'ਚ ਉੱਲੀ ਪਈ ਵੀ ਹੈ, ਜਾਂ ਪਾਣੀ ਹੈ ਜਿਹੜਾ ਪਾਣੀ ਦੇ ਵਿੱਚ ਪਾਣੀ ਦਾ ਟੀ ਡੀ ਐਸ ਬਹੁਤ ਜ਼ਿਆਦਾ ਹੈ, ਮੰਨ ਲਓ ਸੱਤ ਸੌ ਅੱਠ ਸੌ ਪਾਣੀ ਦਾ ਟੀ ਡੀ ਐਸ ਹੈ, ਜਾਂ ਫਿਰ ਪਾਣੀ ਦੇ ਵਿੱਚ ਉੱਲੀ ਪਈ ਵੀ ਹੈ। ਸੋ ਇਹ ਜਿਹੜੇ ਹੈਗਾ ਇਹਦੇ ਨਾਲ ਕੀ ਹੁੰਦਾ ਹੈ, ਇਹ ਸਾਰੀਆਂ ਸਮੱਸਿਆ ਰਲ ਮਿਲ ਕੇ ਕੀ ਹੁੰਦਾ ਹੈ ਵੀ ਪਸ਼ੂ ਦੇ ਖੂਨ ਦੇ ਵਿੱਚ ਜਿਹੜਾ ਹੁੰਦਾ ਹੈ ਇਨਫੈਕਸ਼ਨ ਦੀ ਮਾਤਰਾ ਵਧਣੀ ਸ਼ੁਰੂ ਹੋ ਜਾਂਦੀ ਹੈ। ਅਸੀਂ ਕਹਿੰਦੇ ਨੇ ਪਸ਼ੂ ਦਾ ਟੀ ਐਲ ਸੀ ਵਧਣਾ ਸ਼ੁਰੂ ਹੋ ਜਾਂਦਾ ਹੈ। ਹੁੰਦਾ ਇਹਦੇ ਨਾਲ ਕੀ ਹੈ ਵੀ ਜਦੋਂ ਪਸ਼ੂ ਦਾ ਟੀ ਐਲ ਸੀ ਵੱਧ ਜਾਂਦਾ ਹੈ ਤਾਂ ਕੀ ਹੋਊਗਾ, ਬੱਚੇਦਾਨੀ ਦੀ ਇਨਫੈਕਸ਼ਨ ਹੋਊਗੀ। ਗੱਭਣ ਪਸ਼ੂ 'ਚ ਕਈ ਵਾਰੀ ਬੱਚੇਦਾਨੀ ਦੇ ਵਿੱਚੋਂ ਕੋਈ ਮੈਲਾ ਜਾਂ ਗੰਦਾ ਡਿਸਚਾਰਜ ਆਉਣਾ ਸ਼ੁਰੂ ਹੋ ਜਾਊਗਾ, ਜਾਂ ਫਿਰ ਪਸ਼ੂ ਨੂੰ ਮੈਸਟਾਈਟਸ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਅਕਸਰ ਪਸ਼ੂ ਨੂੰ ਹਲਕਾ ਫੁਲਕਾ ਬੁਖਾਰ ਹੁੰਦਾ ਜਾਂ ਮੈਸਟਾਈਟਸ ਹੁੰਦੀ ਹੈ। ਸੋ ਕੀ ਕਰਨਾ ਚਾਹੀਦਾ ਹੈ, ਹੱਲ ਕੀ ਹੈ ਇਹਦਾ? ਪਹਿਲਾ ਹੱਲ ਇਹ ਹੈ, ਸੂਣ ਤੋਂ ਪਹਿਲਾਂ ਪੰਜ ਸੱਤ ਦਸ ਦਿਨ ਪਹਿਲਾਂ ਇਸ ਗੱਲ ਦੀ ਨਿਗਾਹ ਰੱਖੋ ਵੀ ਪਸ਼ੂ ਦੇ ਜਿਹੜੇ ਥਣ ਨੇ ਉਹ ਭਾਰੀ ਤਾਂ ਨਹੀਂ ਹੋ ਰਹੇ ਹੈਗੇ। ਜੇ ਮੰਨ ਲਓ ਥਣ, ਮੰਨ ਲਓ ਜਿਵੇਂ ਕਈ ਵਾਰ ਹੁੰਦਾ ਵੀ ਦੋ ਥਣ ਠੀਕ ਨੇ, ਦੋ ਥਣ ਜ਼ਿਆਦਾ ਭਾਰੀ ਹੋ ਗਏ, ਤਾਂ ਚੈੱਕ ਕਰੋ ਵੀ ਚਾਰੇ ਥਣਾਂ 'ਚ ਚੇਪਾ ਹੈਗਾ, ਗੂੰਦ ਹੈਗੀ, ਇਹ ਤਾਂ ਨਹੀਂ ਹੈਗਾ ਕਿਸੇ ਥਣ 'ਚ ਪਾਣੀ ਬਣ ਗਿਆ ਜਾਂ ਕਿਸੇ ਥਣ 'ਚ ਇਨਫੈਕਸ਼ਨ ਹੋ ਗਈ। ਜੇ ਇਨਫੈਕਸ਼ਨ ਹੋ ਗਈ ਹੈ ਤਾਂ ਤੁਰੰਤ ਉਹਦਾ ਮਾਹਰ ਤੋਂ ਇਲਾਜ ਕਰਾਓ। ਦੂਜੀ ਗੱਲ, ਪੰਦਰਾਂ ਵੀਹ ਦਿਨ ਪਿਛਲੇ ਪਸ਼ੂ ਨੂੰ ਖੁੱਲ੍ਹਾ ਰੱਖਣ ਦੀ ਆਦਤ ਪਾਓ। ਖੁੱਲ੍ਹਾ ਰੱਖਣ ਨਾਲ ਪਸ਼ੂ ਦਾ ਜਿਹੜਾ ਹੈਗਾ ਹਜਮ ਹੋਣ ਦੀ ਸ਼ਕਤੀ ਵਧੂਗੀ। ਦੂਜੀ ਗੱਲ, ਪਸ਼ੂ ਪਾਣੀ ਜ਼ਿਆਦਾ ਪੀਊਗਾ। ਜਿਹੜਾ ਪਸ਼ੂ ਪਾਣੀ ਜ਼ਿਆਦਾ ਪੀਊਗਾ ਉਹਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਉਹਦੇ ਨਾਲ ਹੱਲ ਹੋ ਜਾਣਗੀਆਂ। ਤੀਜਾ ਕੀ ਹੈ, ਪਸ਼ੂ ਦੇ ਵਿੱਚ ਕਦੇ ਵੀ ਤੁਸੀਂ ਪੀਣ ਵਾਲਾ ਕੈਲਸ਼ੀਅਮ ਜਿਹੜਾ ਉਹ ਵੀ ਬੜਾ ਐਸਿਡਿਕ ਹੁੰਦਾ, ਖਾਸ ਕਰਕੇ ਜੈਲਾਂ ਜੁੱਲਾਂ ਜਿਹੜੀਆਂ ਕੰਪਨੀ ਵਾਲੇ ਚੱਕੀ ਫਿਰਦੇ ਅੱਜ ਕੱਲ੍ਹ, ਇਹ ਨਾ ਦਿਓ, ਇਹ ਵੀ ਬੜੀਆਂ ਖਤਰਨਾਕ ਨੇ, ਬੜੀਆਂ ਐਸਿਡਿਕ ਹੁੰਦੀਆਂ। ਇਹਦੀ ਜਗ੍ਹਾ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਪਸ਼ੂ ਬਹੁਤ ਜ਼ਿਆਦਾ ਬੈਠਦਾ ਜਾਂ ਬਹੁਤ ਜ਼ਿਆਦਾ ਖੜਾ ਰਹਿੰਦਾ, ਤਾਂ ਮਾਈਫੈਕਸ ਦੀ ਬੋਤਲ ਜਿਹੜੀ ਹੈਗੀ ਤੁਸੀਂ ਹਰ ਹਫਤੇ ਪਸ਼ੂ ਨੂੰ ਲਵਾ ਸਕਦੇ ਹੋ, ਉਹਦਾ ਫਾਇਦਾ, ਉਹਦਾ ਕੋਈ ਨੁਕਸਾਨ ਨਹੀਂ। ਬਾਕੀ ਜਿਹੜੇ ਆਹ ਵਿਟਾਮਿਨ ਐਚ ਹੋ ਗਏ, ਢੋਲੀਆਂ ਕਿੰਨੀਆਂ, ਕੋਈ ਨਹੀਂ ਦੇਣੀ ਹੈਗੀ, ਨਾ ਕਿਸੇ ਦੀ ਜ਼ਰੂਰਤ ਹੈ, ਫਾਇਦੇ ਦੀ ਜਗ੍ਹਾ ਨੁਕਸਾਨ ਹੋ ਸਕਦਾ ਹੈ। ਅਗਲੀ ਗੱਲ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਉਹ ਹੈਗਾ ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਸਹੀ ਰੱਖਣੀ। ਉਹਦੇ ਵਾਸਤੇ ਅਸੀਂ ਕੀ ਕਰਨਾ ਵੀ ਵਿਟਾਮਿਨ ਈ ਤੇ ਸਲੀਨੀਅਮ ਦੇ ਟੀਕੇ ਆਉਂਦੇ ਅੱਜ ਕੱਲ੍ਹ, ਹਰ ਹਫਤੇ ਤੁਸੀਂ ਦਸ ਐਮ ਐਲ ਟੀਕਾ ਲਵਾਓ ਔਰ ਸੂਣ ਤੋਂ ਹਫਤਾ ਪਹਿਲਾਂ ਤੁਸੀਂ ਦੋ ਦੋ ਦਿਨ ਬਾਅਦ ਵੀ ਟੀਕਾ ਲਵਾ ਸਕਦੇ ਹੋ। ਵਿਟਾਮਿਨ ਈ ਚਾਰ ਤੋਂ ਪੰਜ ਗ੍ਰਾਮ ਅਸੀਂ ਰੋਜ਼ ਦਾ ਦੇਣਾ ਹੁੰਦਾ ਪੰਜਾਹ ਪਰਸੈਂਟ ਵਾਲਾ, ਇਹਦਾ ਬਹੁਤ ਜ਼ਿਆਦਾ ਫਾਇਦਾ ਹੈ। ਵਿਟਾਮਿਨ ਸੀ ਜਿਹੜਾ ਹੈਗਾ ਭਾਵੇਂ ਆਮਲਾ ਪਾਊਡਰ ਦੇ ਰੂਪ ਦੇ ਵਿੱਚ ਤੁਸੀਂ ਦੇ ਸਕਦੇ ਹੋ, ਮੰਨ ਲਓ ਸੌ ਡੇਢ ਸੌ ਗ੍ਰਾਮ FEED ਦੇ ਵਿੱਚ ਪਾ ਸਕਦੇ ਹੋ, ਕੁਆਂਟਲ FEED ਦੇ ਵਿੱਚ, ਜਾਂ ਮਤਲਬ ਕਿ ਦੋ ਚਾਰ ਪੰਜ ਗ੍ਰਾਮ ਤੱਕ ਵੀ ਤੁਸੀਂ ਵਧੀਆ ਕੁਆਲਿਟੀ ਦਾ ਦਸ ਗ੍ਰਾਮ ਤੱਕ ਵੀ ਰੋਜ਼ ਦਾ ਦੇ ਸਕਦੇ ਹੋ। ਜਾਂ ਫਿਰ ਵਿਟਾਮਿਨ ਸੀ ਦਾ ਟੀਕਾ ਜਿਹੜਾ ਆਉਂਦਾ ਵੀਹ ਐਮ ਐਲ ਟੀਕਾ ਜਿਹੜਾ ਹੈਗਾ ਪੰਜ ਸੱਤ ਦਿਨ ਲਾ ਸਕਦੇ ਹੋ। ਵਿਟਾਮਿਨ ਸੀ ਦੇ ਟੀਕੇ ਨੇ ਖੂਨ ਦਾ ਸ਼ੁੱਧੀਕਰਨ ਕਰਨਾ, ਖੂਨ ਦੀ ਸਫਾਈ ਕਰਨੀ ਹੈ। ਜਿਹੜਾ ਵਿਟਾਮਿਨ ਈ ਦਾ ਟੀਕਾ ਲਾਇਆ ਸੀ ਉਹਨੇ ਸੈੱਲਾਂ ਦੀ ਸਫਾਈ ਕਰਨੀ, ਦੋਨਾਂ ਦਾ ਰੋਲ ਅਲੱਗ-ਅਲੱਗ ਹੈ। ਤੀਜੇ ਨੰਬਰ ਤੇ ਜਿਹੜੇ ਪਸ਼ੂ ਤੁਹਾਨੂੰ ਲੱਗਦਾ ਬਹੁਤ ਜ਼ਿਆਦਾ ਕਮਜ਼ੋਰ ਨੇ, ਉਹਨਾਂ ਪਸ਼ੂਆਂ 'ਚ ਇਹ ਯਕੀਨੀ ਬਣਾਓ ਵੀ ਚਾਰ ਤੋਂ ਪੰਜ ਕਿਲੋ ਟ੍ਰਾਂਜੀਸ਼ਨ FEED ਉਹ ਪੂਰੇ ਦਿਨ 'ਚ ਖਾ ਲੈਣ। ਪੱਠੇ ਭਾਵੇਂ ਘੱਟ ਖਾਣ, ਅਚਾਰ ਭਾਵੇਂ ਘੱਟ ਖਾਣ, ਤੂੜੀ ਭਾਵੇਂ ਘੱਟ ਖਾਣ, ਚਾਰ ਪੰਜ ਕਿਲੋ FEED ਉਹ ਖਾ ਲੈਣ, ਪਾਣੀ ਪੂਰਾ ਮਿਲੇ ਤੇ ਪਸ਼ੂ ਖੁੱਲੇ ਰਹਿਣ। ਜੇ FEED ਚੌਵੀ ਘੰਟੇ ਉਹਨਾਂ ਨੂੰ ਉਪਲਬਧ ਹੋਏਗੀ, ਫੇਰ ਚਾਰ ਕਿਲੋ ਪੰਜ ਕਿਲੋ FEED ਖਾਊਗਾ ਪਸ਼ੂ ਦਿਨ ਦੀ, ਨਹੀਂ ਤਾਂ ਨਹੀਂ ਖਾਊਗਾ। ਔਰ ਸੌ ਗ੍ਰਾਮ ਘੱਟੋ ਘੱਟ ਵਧੀਆ ਕੁਆਲਿਟੀ ਦਾ ਟ੍ਰਾਂਜੀਸ਼ਨ ਪ੍ਰੀਮਿਕਸ ਉਹ ਵੀ ਦੇਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਹੀ ਜਿਹੜਾ ਡੀਕੈਡ ਹੈ, ਜਿਹਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਅਮੋਨੀਅਮ ਕਲੋਰਾਈਡ ਹੈ, ਉਹ ਵੀ ਪੰਜਾਹ ਗ੍ਰਾਮ ਜਿਹੜਾ ਹੈਗਾ ਪਿਸ਼ਾਬ ਦੀ ਪੀਐਚ ਚੈੱਕ ਕਰਕੇ ਦੇਣਾ ਜ਼ਰੂਰੀ। ਉਹਦੇ ਬਾਰੇ ਆਪਾਂ ਪਹਿਲਾਂ ਵੀ ਵਿਸਤਾਰ 'ਚ ਗੱਲ ਕੀਤੀ ਹੈ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਗੱਲ ਕੀ ਹੈ, ਤੁਸੀਂ ਇਹ ਧਿਆਨ ਰੱਖਣਾ ਹੈ ਵੀ ਪਸ਼ੂ ਨੂੰ ਬੁਖਾਰ ਤਾਂ ਨਹੀਂ ਹੋ ਰਿਹਾ। ਜੇ ਬੁਖਾਰ ਹੋ ਰਿਹਾ ਹੈ, ਬਹੁਤ ਸਾਰੇ ਲੋਕ ਮੈਨੂੰ ਫੋਨ ਕਰਦੇ ਆ, ਤਾਂ ਸੀਵੀਸੀ ਟੈਸਟ ਕਰਵਾਉਣਾ ਹੀ ਕਰਵਾਉਣਾ, ਕਿਉਂਕਿ ਸੀਵੀਸੀ ਟੈਸਟ ਤੋਂ ਬਿਨਾਂ ਕੁਝ ਨਹੀਂ ਪਤਾ ਲੱਗਦਾ ਹੈਗਾ। ਔਰ ਮਾਹਰ ਦੀ ਸਲਾਹ ਨਾਲ ਪੂਰਾ ਇਲਾਜ ਕਰਾਉਣਾ ਹੈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਮਾਈਫੈਕਸ ਹੈ, ਜੇ ਥੋੜਾ ਬਹੁਤਾ ਬੁਖਾਰ ਵੀ ਹੁੰਦਾ ਹੈ, ਲਗਵਾ ਲੈਣੀ ਚਾਹੀਦੀ ਹੈ, ਕਿਉਂਕਿ ਮਾਈਫੈਕਸ ਜਿਹੜੀ ਹੈਗੀ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਹੈ। ਇੱਕ ਜ਼ਰੂਰੀ ਗੱਲ, ਜਿਹੜੇ ਪਸ਼ੂ ਬਹੁਤ ਜ਼ਿਆਦਾ ਮੋਟੇ ਨੇ, ਬਹੁਤ ਜ਼ਿਆਦਾ ਉਹਨਾਂ ਦੀ ਸੇਵਾ ਕਰਤੀ ਹੈ, ਉਹਨਾਂ ਵਾਸਤੇ ਕੋਲੀਨ ਕਲੋਰਾਈਡ ਪੰਜਾਹ ਤੋਂ ਸੱਠ ਗ੍ਰਾਮ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫੈਟੀ ਲਿਵਰ ਦੇ ਨਾਲ ਜਿਹੜੇ ਪਸ਼ੂਆਂ 'ਚ ਫੈਟੀ ਲਿਵਰ ਹੋ ਗਿਆ, ਉਹਨਾਂ 'ਚ ਕੀ ਹੁੰਦਾ ਹੈ, ਅਕਸਰ ਜਿਵੇਂ ਆਪਾਂ ਕਹਿੰਦੇ ਪੇਟ ਦਾ ਤੇਜ਼ਾਬੀਪਣਾ, ਤਾਂ ਕਈ ਵਾਰੀ ਲਿਵਰ ਦੇ ਵਿੱਚ ਫੋੜਾ ਬਣ ਜਾਂਦਾ ਹੈ, ਲਿਵਰ ਅਬਸੈਸ ਹੋ ਜਾਂਦੀ ਹੈ। ਇਹੋ ਜਿਹੇ ਪਸ਼ੂਆਂ 'ਚ ਮੈਗਨੀਸ਼ੀਅਮ ਦੀ ਬਹੁਤ ਜ਼ਿਆਦਾ ਘਾਟ ਹੋ ਜਾਂਦੀ ਹੈ। ਔਰ ਮੈਗਨੀਸ਼ੀਅਮ ਦੀ ਘਾਟ ਹੋਣ ਨਾਲ ਕੀ ਹੁੰਦਾ, ਪਸ਼ੂ ਅਗਲੀਆਂ ਲੱਤਾਂ ਠੀਕ ਰਹਿੰਦੀਆਂ, ਪਿਛਲੀਆਂ ਲੱਤਾਂ ਤੋਂ ਪਸ਼ੂ ਰਹਿ ਜਾਂਦਾ, ਬੜਾ ਖਤਰਨਾਕ ਹੈ। ਔਰ ਫੈਟੀ ਲਿਵਰ ਵਾਲੇ ਪਸ਼ੂਆਂ ਨੂੰ ਹੀ ਕੀਟੋਸਿਸ ਜ਼ਿਆਦਾ ਹੁੰਦੀ ਹੈ, ਇਹਨਾਂ ਦਾ ਹੀ ਗਲੂਕੋਜ਼ ਲੈਵਲ ਜ਼ਿਆਦਾ ਘਟਦਾ ਹੈ, ਇਹੀ ਪਸ਼ੂਆਂ ਦੀ ਜੇਰ ਜ਼ਿਆਦਾ ਫਸਦੀ ਹੈ। ਸੋ ਵਿਸ਼ਾ ਬਹੁਤ ਹੀ ਜ਼ਿਆਦਾ ਉਹ ਹੈ। ਸੋ ਇਸ ਮੈਂ ਅਖੀਰ ਤੇ ਇਹੀ ਕਹੂੰਗਾ ਵੀ ਪਿਛਲੇ ਵੀਹ ਦਿਨ, ਸੂਣ ਤੋਂ ਪਹਿਲਾਂ ਵੀਹ ਦਿਨ ਪਸ਼ੂ ਦੀ ਪੂਰੀ ਵਿਗਿਆਨਕ ਤੌਰ ਤੇ ਸੰਭਾਲ ਕਰੋ। ਤੇਲ, ਘਿਓ, ਕੈਲਸ਼ੀਅਮ, ਮਿੱਠਾ ਸੋਡਾ ਇਹ ਨਹੀਂ ਦੇਣਾ, ਨਮਕ ਨਹੀਂ ਦੇਣਾ ਹੈਗਾ ਉਸ ਟਾਈਮ ਤੇ। ਇਹ ਵਿਗਿਆਨਕ ਚੀਜ਼ਾਂ ਨੇ, ਬਹੁਤ ਲੋਕ ਇਹਨੂੰ ਦੂਜੇ ਪਾਸੇ ਜੋੜ ਲੈਂਦੇ ਆ। ਮੈਂ ਦੇਖਿਆ ਕਈ ਲੋਕ ਇਹ ਕਮੈਂਟ ਕਰਦੇ ਆ ਜੀ ਇਦਾਂ ਹੋ ਗਿਆ, ਇਦਾਂ ਹੋ ਗਿਆ। ਦੇਖੋ, ਮੈਂ ਵਿਗਿਆਨਕ ਚੀਜ਼ਾਂ ਦੱਸਣੀ ਹੈ, ਤੁਸੀਂ ਮੰਨੋਗੇ ਤੁਹਾਡਾ ਫਾਇਦਾ, ਨਹੀਂ ਮੰਨੋਗੇ ਤੁਹਾਡਾ ਨੁਕਸਾਨ ਹੈ। ਇਹ ਚੀਜ਼ਾਂ ਦੇ ਵਿੱਚ ਹੁਣ ਅਸੀਂ ਵਿੱਚ ਵਿਚਾਲੇ ਨਹੀਂ ਚੱਲ ਸਕਦੇ, ਜਾਂ ਤੁਸੀਂ ਪੂਰਾ ਦੇਸੀ ਤਰੀਕਾ ਅਪਣਾ ਲਓ ਜਾਂ ਪੂਰਾ ਵਿਗਿਆਨਕ ਅਪਣਾ ਲਓ, ਵਿੱਚ ਵਿਚਾਲੇ ਨਹੀਂ ਚੱਲਦਾ। ਦੂਜੀ ਗੱਲ, ਜਿਹੜੇ ਬੰਦੇ ਨਾ, ਬਹੁਤ ਸਾਰੇ ਪਸ਼ੂ ਮੈਨੂੰ ਕਹਿੰਦੇ ਆ, ਲੋਕ ਹਰਿਆਣੇ ਦੀਆਂ ਗੱਲਾਂ ਕਰਦੇ ਆ, ਹਰਿਆਣੇ 'ਚ ਇੱਦਾਂ ਹੁੰਦਾ, ਹਰਿਆਣੇ 'ਚ ਇੱਦਾਂ ਹੁੰਦਾ, ਹਰਿਆਣੇ 'ਚ ਲੋਕ ਉਹ ਕਰਦੇ ਆ। ਦੇਖੋ, ਇੱਕ ਵਾਰ ਨਾ ਪੀਕ ਯੀਲਡ ਤੇ ਲੈ ਕੇ ਜਾਣਾ ਪਸ਼ੂ ਨੂੰ ਵੀਹ ਪੱਚੀ ਲੀਟਰ ਤੇ ਮੱਝ ਨੂੰ, ਉਹ ਵੱਖਰੀ ਗੱਲ ਹੈ। ਪੰਜਾਹ ਲੀਟਰ ਤੇ ਗਾਂ ਨੂੰ ਲੈ ਕੇ ਜਾਣਾ ਵੱਖਰੀ ਗੱਲ ਹੈ। ਪੂਰਾ ਸੂਆ ਦੁੱਧ ਲੈਣਾ ਤੇ ਹਰ ਸਾਲ ਸੂਆ ਲੈਣਾ, ਇਹ ਵੱਖਰੀ ਗੱਲ ਹੈ। ਲੋਕਾਂ ਨੂੰ ਇਸ ਗੱਲ ਦੀ ਨਹੀਂ ਸਮਝ ਹੈਗੀ, ਇਹ ਦੋਨੇ ਚੀਜ਼ਾਂ ਅਲੱਗ-ਅਲੱਗ ਨੇ।
ਹਰਿਆਣੇ 'ਚ ਜੋ ਕੁਝ ਚੱਲਦਾ ਹੈ, ਜਿਵੇਂ ਚੱਲਦਾ ਹੈ, ਬਹੁਤ ਲੋਕਾਂ ਨੇ ਪੀਡੀਐਫਏ ਮੇਲੇ ਤੋਂ ਪਹਿਲਾਂ ਜੋ ਰੌਲਾ ਗੋਲਾ ਪਿਆ ਸੀ ਆਪਾਂ ਦੇਖਿਆ, ਉਹ ਬੜਾ ਕੰਟਰੋਵਰਸ਼ੀਅਲ ਵਿਸ਼ਾ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ। ਸੋ ਮੈਂ ਇਹੀ ਕਹੂੰਗਾ ਵੀ ਹਰਿਆਣੇ ਦੀ ਤੁਲਨਾ ਨਾ ਪੰਜਾਬ ਨਾਲ ਕਰਿਆ ਕਰੋ, ਆਪਾਂ ਪੰਜਾਬ 'ਚ ਬੈਠੇ ਹਾਂ ਤੇ ਪੰਜਾਬ ਦੀ ਗੱਲ ਹੀ ਕਰਿਆ ਕਰੀਏ। ਬਾਕੀ ਦੇਖੋ ਜੀ, ਮੈਂ ਅਖੀਰ ਤੇ ਇਹੀ ਕਹੂੰਗਾ ਵੀ ਇਹ ਸਾਰੇ ਨਾ ਖੁਰਾਕੀ ਮਸਲੇ ਹੈ, ਇਹ ਸਿਰਫ ਚੰਗੀ ਸਹੀ ਖੁਰਾਕ ਨਾਲ, ਸਹੀ ਪ੍ਰਬੰਧਨ ਨਾਲ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।